ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ। ਇਹ ਵੀਡੀਓ ਨਾ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਕੀਤੀ ਜਾ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀਂ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀ, ਜਿਸ ਤੋਂ ਬਾਅਦ ਅਮਿਤ ਅਰੋੜੇ ਦਾ ਕਹਿਣਾ ਹੈ ਕਿ ਮੈਨੂੰ ਪਾਕਿਸਤਾਨ ਦੇ ਵਿੱਚ ਭੇਜੋ, ਅਸੀਂ ਬਦਲਾ ਲੈ ਕੇ ਆਉਣਾ ਹੈ। ਤੇ ਕਹਿੰਦਾ ਮੈਂ ਆਪਣੇ ਸਰੀਰ ਤੇ ਬੰਬ ਬੰਨ੍ਹ ਕੇ ਲੈ ਕੇ ਜਾਊਂਗਾ ਨਾਲ। ਤੇ ਇਹ ਅੱਜ ਕਾਨਫਰੰਸ ਦੇ ਵਿੱਚ ਇਹ ਗੱਲਾਂ ਹੋਈਆਂ ਤੇ ਕਹਿੰਦਾ ਮੈਨੂੰ ਇਜਾਜ਼ਤ ਦੇਵੇ ਸਰਕਾਰ, ਤੇ ਕਹਿੰਦਾ ਮੈਂ ਪਾਕਿਸਤਾਨ ਜਾਊਂਗਾ। ਅੱਗੇ ਵੀਡੀਓ ਦੇਖੋ ਤੁਸੀਂ ਵੀ ਪੂਰੀ। ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਦੱਸਿਓ ਕਿ ਅਮਿਤ ਅਰੋੜੇ ਨੂੰ ਪਾਕਿਸਤਾਨ ਦੇ ਵਿੱਚ ਭੇਜਣਾ ਚਾਹੀਦਾ ਹੈ ਜਾਂ ਨਹੀਂ।
ਪਾਕਿਸਤਾਨ ਦੀ ਧੱਜੀਆਂ ਨਹੀਂ ਉਡਾਉਂਗੇ, ਇਹ ਬੱਬਰ ਸ਼ੇਰ ਸੌਣਗੇ ਨਹੀਂ। ਇਹਨਾਂ ਨੂੰ ਚੈਨ ਨਹੀਂ ਮਿਲ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਇਹ ਬੱਬਰ ਸ਼ੇਰ ਖੁਦ ਕਹਿ ਰਹੇ ਨੇ ਇੱਕ ਤੋਂ ਇੱਕ ਕਿ ਸਾਨੂੰ ਭੇਜ ਦਿਓ ਬੰਬ ਲਾ ਕੇ ਪਾਕਿਸਤਾਨ, ਪਾਕਿਸਤਾਨ ਦੀ ਉਡਾ ਦਾਂਗੇ ਧੱਜੀਆਂ, ਪਾਕਿਸਤਾਨ ਨੂੰ ਬਿਲਕੁਲ ਖਤਮ ਕਰ ਦਾਂਗੇ। ਮੈਂ ਕਹਿੰਦਾ ਇਹ ਉਹ ਸ਼ਿਵ ਸੈਨਿਕ ਨੇ ਜਿਹੜਾ ਆਪਣੀ ਮੌਤ ਆਪਣੇ ਹੱਥ 'ਚ ਲੈ ਕੇ ਬਿਲਕੁਲ ਪਰਵਾਹ ਨਹੀਂ ਕਰਦੇ, ਹਰ ਵਕਤ ਤਿਆਰ ਰਹਿੰਦੇ ਆ ਕਿ ਕੋਈ ਗੱਲ ਨਹੀਂ, ਸਾਡੀ ਜੇ ਜਾਨ ਸਾਡੇ ਵਤਨ ਦੇ ਕੰਮ ਆਉਂਦੀ ਹੈ, ਸਾਡੇ ਹਿੰਦੁਸਤਾਨ ਦੇ ਕੰਮ ਆਉਂਦੀ ਹੈ, ਤੇ ਅਸੀਂ ਹੈਗੇ ਆ ਤਿਆਰ। ਜਿਹੜਾ ਹਮਲਾ ਹੋਇਆ ਮਤਲਬ ਪਰਯਟਕਾਂ ਤੇ, ਮਤਲਬ ਅਸੀਂ ਲੋਕ ਇਹ ਸੋਚਦੇ ਆ ਕਿ ਸਾਡੇ ਪਰਯਟਕ ਵੀ ਆਪਣਾ ਕਿ ਜਾ ਕੇ ਘੁੰਮ ਨਹੀਂ ਸਕਦੇ। ਜੰਮੂ ਕਸ਼ਮੀਰ ਸਰਕਾਰ ਕਿਆ ਸੋ ਰਹੀ ਹੈ, ਮੌਨ ਹੈ? ਕਿਉਂ ਨਹੀਂ ਤੁਸੀਂ ਜਾਗ ਰਹੇ? ਮਤਲਬ ਇੰਟੈਲੀਜੈਂਸੀਆਂ ਸਰਕਾਰ ਦੀਆਂ, ਆਈਬੀ ਕਿੱਥੇ ਹੈ? ਜਿਹੜੇ 28 ਬੰਦੇ ਗਏ ਨੇ, 28 ਬੰਦੇ ਮਾਰੇ ਨੇ, ਮਤਲਬ ਅੱਜ ਉਹਨਾਂ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਊਗੀ? ਮੈਂ ਕਿਹਨੂੰ ਪੁੱਛਾਂ ਸਵਾਲ? ਮੈਂ ਮੋਦੀ ਸਾਹਿਬ ਨੂੰ ਪੁੱਛਾਂ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਪੁੱਛਾਂ ਕਿ ਆਪਾਂ ਕਿਉਂ ਵੇਟ ਕਰ ਰਹੇ ਹਾਂ? 3 ਦਿਨ ਬੀਤ ਗਏ, ਅੱਜ ਪਾਕਿਸਤਾਨ ਦੀ ਧੱਜੀਆਂ ਉੱਡ ਜਾਣੀਆਂ ਚਾਹੀਦੀਆਂ ਸੀ। ਜੇ ਕਿਤੇ ਅੰਮਿਤ ਅਰੋੜਾ ਪ੍ਰਧਾਨ ਮੰਤਰੀ ਹੁੰਦਾ ਤੇ ਅੱਜ ਪਾਕਿਸਤਾਨ ਇੰਡੀਆ ਦੇ, ਆਪਣਾ ਹੀ ਵਰਲਡ ਦੇ ਨਕਸ਼ੇ ਦੇ ਵਿੱਚ ਪਾਕਿਸਤਾਨ ਨਾ ਹੁੰਦਾ।